ਟਾਈਟਲਰ ਗੁਰੂ ਘਰ ਦੇ ਮੂਹਰੇ ਜਾਂਦਾ, ਆਪਦੀ ਚਿੱਟੀ ਕਾਰ ਦੇ ਵਿੱਚ ਜਾਂਦਾ। ਉੱਥੇ ਜਿਹੜਾ ਬਾਹਰ ਮੌਬ ਖੜਾ, ਉਹਨਾਂ ਨੂੰ ਉਕਸਾਉਂਦਾ ਤੇ ਜਿਹਦੇ ਨਾਲ ਤਿੰਨਾਂ ਜਣਿਆਂ ਦੀ ਕਤਲ ਕਰ ਦਿੱਤਾ ਜਾਂਦਾ। ਇੱਕ ਬਾਦਲ ਸਿੰਘ ਹੋਣੀ ਸੀ, ਉਹਨਾਂ ਦੀ ਵਾਈਫ ਨੇ ਇਹ ਕੇਸ ਕੀਤਾ। ਬਾਦਲ ਸਿੰਘ ਜਿਹੜਾ ਪੁਲ ਬੰਗਸ਼ ਹੈ, ਉਸ ਗੁਰੂ ਘਰ ਦੀ ਗੱਲ ਕਰਦਾ, ਉੱਥੇ ਇਹ ਬੰਦੇ ਨੇ ਉਕਸਾਏ ਤੇ ਦੋਸ਼ ਨੇ। ਉਸ ਦੇ ਵਿੱਚ ਹੁਣ ਗਵਾਹੀਆਂ ਤਾਂ ਇਹ ਟਾਈਟਲਰ ਨੇ ਬਚਣਾ ਨਹੀਂ ਹੈ। ਇਹ ਠੀਕ ਆ ਕਰੀ ਜਾਂਦਾ, ਇੱਕ ਤਾਂ ਆਲਰੇਡੀ ਫੜਿਆ ਹੈ, ਇਹ ਡਿਲੇ ਕਰ ਰਿਹਾ, ਪਰ ਇਹਨੇ ਬਹੁਤੀ ਦੇਰ ਬਚਣਾ ਨਹੀਂ ਹੈ। ਮਿਸਟਰ ਜੀਕੇ ਨੇ ਕਿਹਾ ਉਹ ਕੋਈ ਪੈਨ ਡਰਾਈਵ ਉਹਨਾਂ ਦੇ ਘਰੇ ਛੱਡ ਕੇ ਗਿਆ। ਉਹ ਪੈਨ ਡਰਾਈਵ ਉਹਨਾਂ ਦਿਨਾਂ ਦੀ ਗੱਲ, ਹੁਣ ਥੋੜ੍ਹੀ ਉਹ ਤੋਂ ਬਾਅਦ ਦੀ ਗੱਲ ਹੈ। ਪੈਨ ਡਰਾਈਵ ਉਹਦੇ ਵਿੱਚ ਸਾਰੀ ਜਿਹੜੀਆਂ ਫੋਨ ਕਾਲਸ ਆ, ਜੋ ਕੁਛ ਵੀ ਹੈਗਾ ਉਹਦੇ ਤੇ ਹੈਗੀਆਂ, ਜਿਹੜੀਆਂ ਪੇਸ਼ ਕੀਤੀਆਂ ਗਈਆਂ ਨੇ ਅਦਾਲਤ ਦੇ ਵਿੱਚ। ਹੁਣ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਨੇ। ਅਖੀਰ ਟਾਈਟਲਰ ਦੇ ਉੱਤੇ ਇਹ ਸ਼ਿਕੰਜਾ ਇਹ ਕੱਸਿਆ ਜਾ ਰਿਹਾ ਹੈ। ਇਹ ਲੂਜ਼ ਨਹੀਂ ਹੋਣਾ, ਟਾਈਟਲਰ ਨੂੰ ਬਚਣਾ ਬਹੁਤ ਮੁਸ਼ਕਲ ਹੋ ਜਾਏਗਾ।